ਇਰਾਕ ਤੋਂ ਸੱਤ ਨੌਜਵਾਨਾਂ ਦੇ ਦੇਸ਼ ਵਾਪਸੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ ਕਿ ਬੱਚਿਆਂ ਨੂੰ ਭੁਲੇਖੇ ਪਾ ਕੇ ਠੱਗੀਆਂ ਮਾਰਨ ਵਾਲੇ ਏਜੰਟਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਹਰਸਿਮਰਤ ਕੌਰ ਬਾਦਲ ਨੇ ਦੱਸਿਆ ਕਿ ਬੱਚਿਆਂ ਨੂੰ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ਾਂ ਵਿੱਚ ਲਿਜਾਇਆ ਜਾਂਦਾ ਹੈ ਅਤੇ ਉੱਥੇ ਪਹੁੰਚਦੇ ਹੀ ਇਹਨਾਂ ਦੇ ਪਾਸਪੋਰਟ ਖੋਹ ਲਏ ਜਾਂਦੇ ਸਨ, ਜਿਸ ਤੋਂ ਬਾਅਦ ਇਹਨਾਂ ਨੂੰ ਵਰਕ ਪਰਮਿਟ ਵੀ ਨਹੀਂ ਦਿੱਤਾ ਜਾਂਦਾ ਅਤੇ ਹੋਰ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ।
ਦੇ ਆਪਣੇ ਕਾਨੂੰਨ ਹੁੰਦੇ ਨੇ, ਜਿਵੇਂ ਇਹਨਾਂ ਨੂੰ ਇਲੀਗਲ ਰਹਿਣ ਕਰਕੇ ਇਹਨਾਂ ਨੂੰ ਹਰ ਦਿਨ ਵੀਹ ਡਾਲਰ ਜਾਂ ਕੁਝ ਦਿਨ ਦਾ ਇਹਨਾਂ ਦੇ ਉੱਤੇ ਇੱਕ ਫਾਈਨ ਲੱਗਦਾ ਸੀ, ਤੇ ਪਿਛਲੇ ਅੱਠ ਮਹੀਨੇ 'ਚ ਇਹ ਫਾਈਨ ਵਾਧਾ ਵਾਧਾ ਇਹਨਾਂ ਸਾਰਿਆਂ ਦੇ ਤਕਰੀਬਨ ਚੌਦਾਂ ਹਜ਼ਾਰ ਡਾਲਰ ਹੋ ਗਏ। ਤੇ ਜਦ ਇਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਏਜੰਟ ਦੇ ਖਿਲਾਫ, ਤਾਂ ਫਿਰ ਉਸ ਦੇਸ਼ ਦੇ ਕਾਨੂੰਨ ਦੇ ਦਾਇਰੇ ਵਿੱਚ ਆਣ ਕਰਕੇ ਇਹ ਹੋਰ ਹੀ ਉਲਝ ਗਏ। ਜਦ ਐਮਐਲਏ ਸਾਹਿਬ ਨੇ ਇਹਨਾਂ ਦੇ ਬਾਰੇ ਦੱਸਿਆ, ਇੱਕਦਮ ਅਸੀਂ ਐਕਸਟਰਨਲ ਅਫੇਅਰਸ ਮਿਨਿਸਟਰ ਦੇ ਨਾਲ ਇਹਨੂੰ ਟੇਕ ਅਪ ਕੀਤਾ, ਮੀਟਿੰਗ ਕੀਤੀ। ਉਹਨਾਂ ਨੇ ਉੱਥੇ ਇਰਾਕ ਦਾ ਜਿਹੜਾ ਐਮਬੈਸਡਰ ਸੀਗਾ ਹਾਈ ਕਮਿਸ਼ਨ ਦਾ, ਉਹਨੂੰ ਉੱਥੇ ਬੁਲਾਇਆ। ਉਹਦੇ ਸਾਹਮਣੇ ਸਾਰੀ ਗੱਲਬਾਤ ਕਰਕੇ ਜਦ ਪਤਾ ਲੱਗਿਆ ਤਾਂ ਅਸੀਂ ਬੇਨਤੀ ਕੀਤੀ ਕਿ ਇਹਨਾਂ ਦੇ ਕੇਸ ਲੜਨ ਵਾਸਤੇ ਵੀ ਹੁਣ ਐਮਬੈਸੀ ਵਿੱਚ ਆਏ, ਕੇਸ ਨੂੰ ਵੀ ਰਫਾ ਦਫਾ ਕਰਾਏ, ਤੇ ਨਾਲੇ ਚੌਦਾਂ ਹਜ਼ਾਰ ਜਿਹੜਾ ਇਹਨਾਂ ਨੂੰ ਫਾਈਨ ਲੱਗਿਆ, ਇਹ ਤਾਂ ਉਹ ਬੱਚੇ ਨੇ ਜਿਹੜੇ ਅੱਗੇ ਹੀ ਭੁੱਖੇ, ਉੱਥੇ ਨਾ ਰਹਿਣ ਦੀ ਥਾਂ ਨਾ ਖਾਣ ਪੀਣ ਦਾ, ਇਹ ਕਿੱਥੋਂ ਚੌਦਾਂ ਹਜ਼ਾਰ ਭਰ ਦੇਣਗੇ? ਸੋ ਉਹ ਵੀ ਜਾਂ ਤਾਂ ਮਾਫ ਕਰਵਾਇਆ ਜਾਏ, ਘਟਾਇਆ ਜਾਏ, ਜਾਂ ਫਿਰ ਉਸ ਏਜੰਟ ਨੂੰ ਲੱਭ ਕੇ ਉਸ ਏਜੰਟ ਤੋਂ ਵਾਪਸ ਕਰਾਇਆ ਜਾਏ। ਤਾਂ ਮੈਨੂੰ ਖੁਸ਼ ਮੈਂ ਆਹੀ ਅਪੀਲ ਕਰਾਂਗੀ ਪੰਜਾਬ ਸਰਕਾਰ ਨੂੰ ਕਿ ਇਹੋ ਜਿਹੇ ਏਜੰਟਾਂ ਨੂੰ ਫੜ ਕੇ ਸਖਤ ਤੋਂ ਸਖਤ ਤੁਸੀਂ ਕਾਰਵਾਈ ਕਰੋ, ਜਿਵੇਂ ਇਹਨਾਂ ਦੇ ਪਰਿਵਾਰਾਂ ਨੂੰ ਵਿਚਾਰੇ ਇਹ ਬੱਚਾ ਅਨਾਥ ਦੇ ਬਰਾਬਰ ਹੋ ਗਏ ਸੀ ਉੱਥੇ ਜਾ ਕੇ। ਜੇ ਏਜੰਟ ਨੂੰ ਨਹੀਂ ਫੜ ਸਕਦੇ, ਉਹਨਾਂ ਨੂੰ ਪਰਿਵਾਰਾਂ ਦੇ ਰਾਹੀਂ ਫੜ ਕੇ ਉਹਨਾਂ ਨੂੰ ਏਜੰਟਾਂ ਨੂੰ ਵਾਪਸ ਲਾ ਕੇ ਇਹ ਧੋਖੇਬਾਜ਼ੀ ਬੰਦ ਕਰੋ, ਜਿਹੜੇ ਸੁਪਨੇ ਦਿਖਾ ਕੇ ਸਾਡੇ ਪੰਜਾਬ ਦੇ ਬੱਚਿਆਂ ਨੂੰ ਗੁੰਮਰਾਹ ਕਰ ਰਹੇ ਨੇ।
ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਵਿੱਚ ਵਿਦੇਸ਼ ਭੇਜਣ ਦੇ ਨਾਂ ਤੇ ਵੱਡਾ ਘਪਲਾ ਹੋ ਰਿਹਾ ਹੈ।
ਫਿਰ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਦੀ ਟਿਕਟਾਂ ਖਰੀਦ ਕੇ ਭੇਜੀਆਂ ਤੇ ਅੱਜ ਉਹ ਸਾਰੇ ਪਰਿਵਾਰ ਬੱਚੇ ਆਪਣੇ ਵਾਪਸ ਹਿੰਦੁਸਤਾਨ ਆਏ ਹੈ ਤੇ ਮੈਨੂੰ ਬੜੀ ਖੁਸ਼ੀ ਹੈ, ਸਾਡੀ ਸਾਰੀ ਟੀਮ ਨੂੰ ਬੜੀ ਖੁਸ਼ੀ ਹੈ ਜਿਹੜੀ ਪਿਛਲੇ ਡੇਢ ਦੋ ਮਹੀਨੇ ਦੀ ਪੂਰਾ ਮੋਨੀਟਰ ਕਰ ਰਹੀ ਸੀ ਸਾਰੀਆਂ ਜਿਹੜੀਆਂ ਉਹ ਜਿਹੜੀਆਂ ਟਿਕਟਾਂ ਹੈਗੀਆਂ ਜਾਂ ਹੋਰ ਕੋਈ ਸਮੱਸਿਆ ਆ ਰਹੀ ਹੈ ਜਾਂ ਕਮਿਊਨੀਕੇਸ਼ਨ ਹੈ, ਸਾਰੀ ਸ਼੍ਰੋਮਣੀ ਅਕਾਲੀ ਦਲ ਟੀਮ ਕਰ ਰਹੀ ਸੀ। ਤੇ ਅੱਜ ਬੜੀ ਖੁਸ਼ੀ ਹੈ ਕਿ ਉਹ ਬੱਚੇ ਵਾਪਸ ਆ ਗਏ ਤੇ ਆਪਣੇ ਪਰਿਵਾਰਾਂ ਕੋਲੇ ਵਾਪਸ ਆ ਗਏ ਹੈ। ਤੇ ਮੈਂ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਤੇ ਖਾਸ ਕਰਕੇ ਪੰਜਾਬ ਗਵਰਨਮੈਂਟ ਨੂੰ ਵੀ ਕਹਿਣਾ ਚਾਹਣਾ ਕਿ ਜਿਹੜੇ ਏਜੰਟ ਆ ਕਰ ਰਹੇ ਹੈ, ਇੰਨੀ ਮਾੜੀ ਹਰਕਤ ਕਰ ਰਹੇ ਹੈ। ਆ ਮੈਨੂੰ ਜਿਹੜੇ ਨੌਜਵਾਨ ਬੱਚੇ ਉੱਥੋਂ ਆਏ ਹੈ, ਆ ਦੱਸ ਰਹੇ ਸੀ ਕਿ ਇੱਥੋਂ ਪੰਜਾਬ ਜਿਹੜੇ ਇੱਥੋਂ ਦੇ ਪੰਜਾਬ ਦੇ ਏਜੰਟ ਹੈ, ਪੰਜਾਬ ਦੀਆਂ ਲੜਕੀਆਂ ਨੂੰ ਵੀ ਲੈ ਕੇ ਜਾ ਰਹੇ ਹੈ। ਇਰਾਕ ਵਿੱਚ ਕਈ ਸੌ ਲੜਕੀਆਂ ਇੱਥੋਂ ਭੇਜੀਆਂ ਗਈਆਂ ਜਿਹੜੀਆਂ ਉੱਥੇ ਵੇਚੀਆਂ ਜਾਂਦੀਆਂ।
ਇਹ ਤੋਂ ਮਾੜਾ ਕੰਮ ਕੀ ਹੋ ਸਕਦਾ ਹੈ? ਸੋ ਮੈਂ ਡੀਜੀਪੀ ਨੂੰ ਤੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਹੈ ਕਿ ਆਹ ਬਹੁਤ ਸੀਰੀਅਸ ਮੈਟਰ ਹੈ ਤੇ ਇਹਦੇ ਤੇ ਜੋ ਏਜੰਟ ਹੈ ਸਾਰੇ ਫੜੇ ਜਾਣ ਤੇ ਉਹਨਾਂ ਏਜੰਟ ਫੜ ਕੇ ਉਹਨਾਂ ਨੂੰ ਅੰਦਰ ਕੀਤੇ ਜਾਣ ਤੇ ਜਿਹੜੀਆਂ ਆਪਣੀਆਂ ਲੜਕੀਆਂ ਉੱਥੇ ਗਈਆਂ, ਜਿਨ੍ਹਾਂ ਦੇ ਐਡਰੈਸ ਪਤਾ ਲੱਗਦੀਆਂ, ਆਪਣੇ ਐਮਬੈਸੀ ਨਾਲ ਗੱਲ ਕਰਕੇ, ਮੈਂ ਸਿਮਰਨਜੀਤ ਨੂੰ ਵੀ ਬੇਨਤੀ ਕਰਾਂਗਾ ਕਿ ਐਮਬੈਸੀ ਨਾਲ ਗੱਲ ਕਰਕੇ ਉਹਨਾਂ ਨੂੰ ਉਹਨਾਂ ਨੂੰ ਉੱਥੋਂ ਛੁਡਾਇਆ ਜਾਏ।
ਇਸੇ ਦੌਰਾਨ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਕਾਰਵਾਈ ਦੇ ਬਜਾਏ ਏਜੰਟਾਂ ਨੂੰ ਸ਼ਹਿ ਦੇ ਰਹੀ ਹੈ। ਉਹਨਾਂ ਕਿਹਾ ਕਿ ਵਿਧਾਨ ਸਭਾ ਵਿੱਚ ਵੀ ਹਿਊਮਨ ਟ੍ਰੈਫਿਕ ਦਾ ਮੁੱਦਾ ਚੁੱਕਿਆ ਜਾਵੇਗਾ। ਵਿਦੇਸ਼ਾਂ 'ਚ ਧੋਖਾਧੜੀ ਦੇ ਸ਼ਿਕਾਰ ਲੋਕਾਂ ਲਈ ਹੈਲਪਲਾਈਨ ਸ਼ੁਰੂ ਕੀਤੀ ਜਾਵੇਗੀ। Bureau report, Punjab today.